ਆਗੂ ਨੇ ਜਿਹੜੇ ਮਰਨ ਵਰਤ ਤੇ ਬੈਠੇ ਸੀਗੇ, ਉਹ ਸਟੇਜ ਤੇ ਪਹੁੰਚ ਚੁੱਕੇ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਆਗਿਆ ਲੈ ਕੇ ਉਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਖੁਲਵਾਇਆ ਜਾਊਗਾ।
ਬੋਲੇ ਸੋ ਨਿਹਾਲ।
ਕਿਸੇ ਟਾਈਮ ਤਾਂ ਵੀਡੀਓ ਵਾਇਰਲ ਹੁੰਦੀ ਆ, ਆਪਣੇ ਹੱਕਾਂ ਲਈ ਡਾਂਗ ਚੱਕ ਲੈਂਦੇ ਹੋ ਤੇ ਅੱਜ ਆਪਣੇ ਹੱਕਾਂ ਲਈ ਖੁਦ ਮਰਨ ਲਈ ਤਿਆਰ ਹੋ ਗਏ।
ਜੋ ਮਜਬੂਰ ਕਰਨ ਦਿੱਤੀ ਸਰਕਾਰ, ਇਹੋ ਜਿਹੀ ਸਰਕਾਰ ਮਾੜੀ ਸਰਕਾਰ ਆਈ, ਮਜਬੂਰ ਕਰਤਾ ਸਾਨੂੰ ਮਰਨ ਲਈ, ਤਾਂ ਅਸੀਂ ਮਰਨ ਵਰਤ ਤੇ ਬੈਠੇ ਸੀਗੇ। ਪ੍ਰਧਾਨ ਜੀ ਤੋਂ ਪਹਿਲਾਂ ਅਸੀਂ ਸ਼ਹੀਦਾਂ ਦੇਣੀਆਂ ਸੀ, ਜਿਹੜਾ ਫੈਸਲਾ ਕੋਈ ਥੋੜਾ ਬਹੁਤ ਸਰਕਾਰ ਮੰਨੀ ਹੈ, ਉਹਦੇ ਵਿੱਚ ਵੀ ਪ੍ਰਧਾਨ ਜੀ ਸਹਿਮਤੀ ਨਾਲ ਅਸੀਂ ਮਰਨ ਵਰਤ ਛੱਡਿਆ ਹੋਣਾ।
ਹੁਣ ਕੀ ਲੱਗਦਾ ਹੈ, ਸਰਕਾਰ ਨੇ 14 ਫਰਵਰੀ ਦੀ ਮੀਟਿੰਗ ਹੈ ਜੀ ਜਿਹੜੀ ਉਹ ਤੈਅ ਕਰ ਦਿੱਤੀ ਆ, ਅੱਗੇ ਲੱਗਦਾ ਹੈ ਮੀਟਿੰਗਾਂ ਪਹਿਲਾਂ ਵੀ ਬਹੁਤ ਹੋਈਆਂ ਨੇ ਕਿ ਅੱਗੇ ਸਰਕਾਰ ਕੋਈ ਝੁਕੂਗੀ, ਮੰਗਾਂ ਮੰਨੂਗੀ?
ਮੰਗਾਂ ਤਾਂ ਜਿਹੜੀ ਲਿਖਤੀ ਰੂਪ ਦੇ ਵਿੱਚ ਦੇਗੀ, ਮੰਨੂਗੀ, ਨਾ ਮੰਨੂਗੀ ਤਾਂ ਫਿਰ ਮਰਨ ਵਰਤ ਤਿਆਰ ਆ ਸਾਡਾ। ਆਏ ਫਿਰ ਅਸੀਂ ਜੋ ਤੇ ਫਿਰ ਬੈਠਾਂਗੇ ਸਾਰੇ।
ਵੀਡੀਓ ਕਾਫੀ ਵਾਇਰਲ ਹੋਈ ਸੀ।
ਹਾਂ, ਜ਼ੀਰਾ ਫੈਕਟਰੀ ਦੇ ਵਿੱਚ ਜਿਹੜਾ ਡਾਂਗ ਚੱਲੀ ਸੀ, ਉਹ ਮੇਰੀ ਚੱਲੀ ਵੀ ਸੀ।
ਫਿਰ ਤੁਹਾਡੇ ਤੇ ਕਾਰਵਾਈ ਵੀ ਹੋਈ ਸੀ ਉਹ ਤੋਂ ਬਾਅਦ?
ਹਾਂ, ਪਰਚਾ ਹੋਇਆ ਸੀਗਾ।
ਤੇ ਤੁਹਾਨੂੰ ਕੀ ਉੱਥੇ ਇਦਾਂ ਦੀ ਜ਼ਰੂਰਤ ਪੈ ਗਈ ਸੀ ਕਿ ਤੁਹਾਨੂੰ ਇੰਨਾ ਅੱਗੇ ਵੱਧ ਕੇ ਪੁਲਿਸ ਪ੍ਰਸ਼ਾਸਨ ਨਾਲ ਇਸ ਤਰ੍ਹਾਂ?
ਜਿਹੜਾ ਸਾਡਾ ਅੱਜ ਇੱਥੇ ਜਿਹੜਾ ਆਹ ਹਾਲ ਹੈ ਇੱਥੇ ਕੀਤਾ ਸਾਡਾ ਸਰਕਾਰ ਨੇ, ਇਹੀ ਹਾਲ ਸਾਡਾ ਉੱਥੇ ਹੋਇਆ ਸੀਗਾ। ਸਾਡੇ ਲਾਠੀ ਚਾਰਜ ਕੀਤਾ, ਮੇਰੇ ਲਾਠੀਆਂ ਮਾਰੀਆਂ ਸੀ, ਬਹੁਤ ਜ਼ਿਆਦਾ ਸੋਟੀਆਂ ਮਾਰੀਆਂ ਸੀਗੀਆਂ। ਸੋਟੀਆਂ ਮਾਰੀਆਂ ਜਦੋਂ ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਯਾਰ ਤੁਸੀਂ ਐਂ ਨਾ ਕਰੋ, ਸਾਡੇ ਧੀ ਪੁੱਤੋ। ਉੱਥੋਂ ਦਾ ਐਸਪੀ ਸੀਗਾ, ਉਹ ਆਂਹਦਾ ਸੀਗਾ ਇੱਥੋਂ ਦੀ ਚਿੜੀ ਨਹੀਂ ਫਰਕਦੀ, ਫਿਰ ਚਿੜੀ ਫਰਕਾ ਕੇ ਵਿਖਾਈ ਉਹਨੂੰ। ਇਹੀ ਮੋਦੀ ਨੂੰ ਕਰਨਾ ਸੀ ਇੱਥੇ ਅਸੀਂ।
ਕਿਸਾਨ ਤੁਹਾਨੂੰ ਦਿਖਾਉਂਦੇ ਆ, ਤੁਸੀਂ ਵੀਡੀਓ ਦੇਖੀ ਹੋਣੀ Punjabi lok channel ਤੇ, ਕਾਫੀ ਭਾਵੁਕ ਹੋ ਜਾਂਦੇ ਨੇ ਜਦੋਂ ਸੀਨੀਅਰ ਪੱਤਰਕਾਰ ਜਗਦੀਪ ਥਲੀ ਗੱਲ ਕਰਦੇ ਨੇ।
2 ਮਹੀਨੇ ਹੋ ਗਏ ਚਾਹ ਦੀ ਸੇਵਾ ਕਰਦੇ ਆ ਰਾਤ ਨੂੰ। ਸਾਨੂੰ ਬਹੁਤ ਦੁੱਖ ਹੁੰਦਾ, ਵੇਖ ਨਹੀਂ ਸਕਦੇ।
ਜਿਸ ਦਿਨ ਮਹਾ ਪੰਚਾਇਤ ਸੀਗੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸਟੇਜ ਤੋਂ ਵਾਪਸ ਲੈ ਕੇ ਆਏ ਨੇ ਜਾਂ ਉੱਥੇ ਲੈ ਕੇ ਗਏ ਨੇ, ਹਾਲਾਤ ਦੇਖ ਕੇ ਬੜੇ ਭਾਵੁਕ ਹੋਏ ਸੀਗੇ, ਤੁਸੀਂ ਰੋ ਰਹੇ ਸੀਗੇ।
ਹਾਂਜੀ, ਮੈਂ ਹੀ ਭਾਵੁਕ ਹੋਇਆ ਸੀਗਾ।
ਹਾਂ।
ਹੁਣ ਬਿਲਕੁਲ ਚੜ੍ਹਦੀ ਕਲਾ 'ਚ ਹੈ। ਅਸੀਂ ਹੁਣ 111 ਸੀਗੇ ਤੇ ਹੁਣ 1100 ਬੈਠਾਂਗੇ ਜੇ ਸਾਨੂੰ ਸਰਕਾਰ ਨਾ ਫੇਰ ਵੀ ਮੰਨੂਗੀ ਤਾਂ।
1100।
ਗੋਡਨਾ ਪਰ ਕਰਾਂਗੇ ਅਸੀਂ ਸਰਕਾਰ ਨੂੰ, ਹਟਦੇ ਨਹੀਂ ਗੇ ਹੁਣ। ਅਸੀਂ ਪਿੱਛੇ ਨਾ ਹਟਾਂਗੇ ਕਦੇ ਵੀ। ਸੂਰਮੇ ਅਸੀਂ ਯੋਧੇ, ਦਸਵੇਂ ਪਾਤਸ਼ਾਹ ਦੀ ਕੌਮ ਆ ਅਸੀਂ।
ਕਿਸਾਨ ਆਗੂ ਨੇ ਜਿਹੜੇ ਮਰਨ ਵਰਤ ਤੇ ਬੈਠੇ ਸੀਗੇ, ਉਹ ਸਟੇਜ ਤੇ ਪਹੁੰਚ ਚੁੱਕੇ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੋਂ ਆਗਿਆ ਲੈ ਕੇ ਉਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਖੁਲਵਾਇਆ ਜਾਊਗਾ। ਜੂਸ ਪਿਲਾ ਕੇ ਇਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਖਤਮ ਕਰਾਇਆ ਜਾਊਗਾ। 121 ਕਿਸਾਨ ਨੇ ਜਿਹੜੇ ਉਹ ਸਟੇਜ ਤੇ ਪਹੁੰਚ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, 121 ਮਰਜੀਵੜੇ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਮਰਨ ਲਈ ਤਿਆਰ ਹੋਏ ਸੀ, ਮਰਨ ਵਰਤ ਤੇ ਬੈਠੇ ਸੀਗੇ, ਉਹ ਸਟੇਜ ਤੇ ਪਹੁੰਚ ਚੁੱਕੇ ਨੇ। ਇੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾਲ ਗੱਲ ਕਰਕੇ ਉਹਨਾਂ ਦਾ ਮਰਨ ਵਰਤ ਖਲਵਾਇਆ ਜਾਊਗਾ। ਸੋ ਬਾਪੂ ਜੀ ਨੇ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਹੋਰ ਚੜ੍ਹਦੀ ਕਲਾ ਜੀ?
ਫਤਿਹ ਜੀ, ਫਤਿਹ। ਚੜ੍ਹਦੀ ਕਲਾ, ਚੜ੍ਹਦੀ ਕਲਾ ਬਿਲਕੁਲ।
ਹਾਂਜੀ ਬਾਪੂ ਜੀ, ਕਿਸੇ ਟਾਈਮ ਤਾਂ ਵੀਡੀਓ ਵਾਇਰਲ ਹੁੰਦੀ ਹੈ, ਆਪਣੇ ਹੱਕਾਂ ਲਈ ਡਾਂਗ ਚੱਕ ਲੈਂਦੇ ਹੋ ਤੇ ਅੱਜ ਆਪਣੇ ਹੱਕਾਂ ਲਈ ਖੁਦ ਮਰਨ ਲਈ ਤਿਆਰ ਹੋ ਗਏ।
ਜੋ ਮਜਬੂਰ ਕਰਨ ਦੀ ਸਰਕਾਰ, ਇਹੋ ਜਿਹੀ ਸਰਕਾਰ ਮਾੜੀ ਸਰਕਾਰ ਆਈ, ਮਜਬੂਰ ਕਰਤਾ ਸਾਨੂੰ ਮਰਨ ਲਈ, ਤਾਂ ਅਸੀਂ ਮਰਨ ਵਰਤ ਤੇ ਬੈਠੇ ਸੀਗੇ। ਜਿਹੜਾ ਕਿ ਸਾਡਾ ਹੱਕ ਹੈ, ਕਿਸਾਨੀ ਹੱਕ ਹੈ ਜਿਹੜਾ, ਉਹ ਨਹੀਂ ਦੇ ਰਹੇ। ਮੰਗੀਆਂ ਹੋਈਆਂ ਮੰਗਾਂ ਸਾਡੀਆਂ ਜਿਹੜੀਆਂ ਉਹ ਲਾਗੂ ਨਹੀਂ ਕਰ ਰਹੇ। ਇੱਕ ਵਾਰੀ ਨਹੀਂ, ਸਾਡੀਆਂ ਤਿੰਨ ਚਾਰ ਵਾਰੀਆਂ ਮੰਗਾਂ ਜਿਹੜੀਆਂ ਮੰਗ ਕੇ ਲਿਖਤੀ ਰੂਪ ਵਿੱਚ ਦੇ ਕੇ ਸਾਨੂੰ ਉਹ ਲਾਗੂ ਨਹੀਂ ਕੀਤੀਆਂ। ਅਸੀਂ ਫਿਰ ਹਾਰ ਕੇ ਜਦੋਂ ਪ੍ਰਧਾਨ ਜੀ ਦੇ ਅਸੀਂ ਹਾਲਤ ਨਹੀਂ ਵੇਖੀ, ਅਸੀਂ ਤਾਂ ਮਰਨ ਵਰਤੇ ਅਸੀਂ 100 ਤੇ 21 ਬੰਦੇ ਜਿਹੜੇ ਮਰਨ ਵਰਤੇ ਬੈਠੇ ਸੀਗੇ।
ਕਿਸ ਤਰ੍ਹਾਂ ਰਿਹਾ? ਕੋਈ ਦਿੱਕਤ, ਕੋਈ ਸਰੀਰ ਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੋਊਗੀ, ਕੋਈ ਘਾਟ ਮਹਿਸੂਸ ਹੁੰਦੀ ਹੋਊਗੀ, ਕਿਉਂਕਿ ਤੁਸੀਂ 5-6 ਦਿਨਾਂ ਤੋਂ ਭੁੱਖ ਮਰਨ ਵਰਤ ਤੇ ਸੀਗੇ, ਬਿਲਕੁਲ ਭੁੱਖੇ ਸੀਗੇ, ਇੱਕ ਘੰਟਾ ਕੱਢਣਾ ਔਖਾ ਹੋ ਜਾਂਦਾ ਜੀ।
ਨਹੀਂ ਜੀ, ਕੋਈ ਸਾਨੂੰ ਦਿੱਕਤ ਨਹੀਂ ਆਈ। ਸਾਡਾ ਪ੍ਰਧਾਨ ਜੀ ਜਿਹੜਾ 55 ਦਿਨ ਮੈਂ ਜਿਹੜਾ ਬੈਠਾ ਮਰਨ ਵਰਤੇ, ਅਸੀਂ ਉਹਦੇ ਕਨੀ ਵੇਖ ਕੇ ਮਰਨ ਵਰਤੇ ਬੈਠੇ ਸੀਗੇ।
ਅੱਛਾ, ਪ੍ਰਧਾਨ ਜੀ ਕੰਨੀ ਦੇਖ ਕੇ ਫੇਰ ਤੁਹਾਨੂੰ ਹੌਸਲਾ ਮਿਲਦਾ?
ਹੌਸਲਾ ਮਿਲ ਗਿਆ ਸਾਨੂੰ ਵੀ ਸਾਡਾ ਪ੍ਰਧਾਨ ਜੀ ਜਦੋਂ ਇੰਨਾ ਚਿਰ ਕੱਢ ਗਏ, ਅਸੀਂ ਵੀ ਨਾਲ ਕੱਢਾਂਗੇ। ਪ੍ਰਧਾਨ ਜੀ ਤੋਂ ਪਹਿਲਾਂ ਅਸੀਂ ਸ਼ਹੀਦਾਂ ਦੇਣੀਆਂ ਸੀ। ਜਿਹੜਾ ਫੈਸਲਾ ਕੋਈ ਥੋੜਾ ਬਹੁਤ ਸਰਕਾਰ ਮੰਨੀ ਹੈ, ਉਹਦੇ ਵਿੱਚ ਵੀ ਪ੍ਰਧਾਨ ਜੀ ਸਹਿਮਤੀ ਨਾਲ ਅਸੀਂ ਮਰਨ ਵਰਤ ਛੱਡਿਆ ਹੋਣਾ ਜੀ।
ਹੁਣ ਕੀ ਲੱਗਦਾ ਹੈ, ਸਰਕਾਰ ਨੇ 14 ਫਰਵਰੀ ਦੀ ਮੀਟਿੰਗ ਹੈ ਜੀ ਜਿਹੜੀ ਉਹ ਤੈਅ ਕਰ ਦਿੱਤੀ ਆ, ਅੱਗੇ ਲੱਗਦਾ ਹੈ ਮੀਟਿੰਗਾਂ ਪਹਿਲਾਂ ਵੀ ਬਹੁਤ ਹੋਈਆਂ ਨੇ ਕਿ ਅੱਗੇ ਸਰਕਾਰ ਕੋਈ ਝੁਕੂਗੀ, ਮੰਗਾਂ ਮੰਨੂਗੀ?
ਮੰਗਾਂ ਤਾਂ ਜਿਹੜੀ ਲਿਖਤੀ ਰੂਪ ਦੇ ਵਿੱਚ ਦੇ ਕੇ ਮੰਨੂਗੀ, ਨਾ ਮੰਨੂਗੀ ਤਾਂ ਫਿਰ ਮਰਨ ਵਰਤ ਤਿਆਰ ਆ ਸਾਡਾ। ਆਏ ਫਿਰ ਅਸੀਂ ਜੋ ਤੇ ਫਿਰ ਬੈਠਾਂਗੇ ਸਾਰੇ।
ਪਰਿਵਾਰ ਨਹੀਂ ਕੁਝ ਕਹਿੰਦਾ ਕਿ ਨਹੀਂ ਤੁਸੀਂ ਕਿਹੜੇ ਰਾਹ ਤੇ ਚੱਲ ਪਏ? ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ, ਆਪਣੇ ਇੱਕ ਜੀਅ ਨੂੰ ਬਚਾਉਣ ਦੇ ਲਈ ਆਪਣੀ ਜਾਇਦਾਦ ਤੱਕ ਕੁਰਬਾਨ ਕਰਕੇ ਮੈਡੀਕਲ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਤੁਸੀਂ ਇਦਾਂ ਹੀ ਮਰਨ ਵਰਤੇ?
ਅਸੀਂ ਪਰਿਵਾਰ ਨੂੰ ਕਹਿਤਾ ਸੀਗਾ ਵੀ ਸਾਡੇ ਮਗਰ ਕੋਈ ਨਾ ਆਇਆ ਜੀ, ਜਦੋਂ ਸਾਡੀ ਕੋਈ ਸਿਹਤ ਹੋ ਗਈ, ਤੁਸੀਂ ਡੈੱਡ ਬੋਡੀ ਕੋਲੇ ਵੀ ਸਾਡੇ ਕੋਲੇ ਨਹੀਂ ਆਉਣਾ। ਜਿਹੜਾ ਅੰਦੋਲਨ ਹੈ ਸਾਡਾ, ਜਿੰਨੀ ਦੇਰ ਤੇ ਸਾਡੀਆਂ ਮੰਗਾਂ ਨਾ ਪੂਰੀਆਂ ਹੋਣਗੀਆਂ, ਉਨੀ ਦੇਰ ਤੇ ਸਾਨੂੰ ਇੱਥੋਂ ਲੈ ਕੇ ਨਹੀਂ ਜਾਣਾ ਕਿਸੇ ਨੇ ਵੀ।
ਕੀ ਨਾਮ ਹੈ ਜੀ ਆਪਣਾ?
ਸੁਖਵੀਰ ਸਿੰਘ, ਮੈਂ ਪਿੰਡ ਰਾਮਕੋਟ, ਜ਼ਿਲ੍ਹਾ ਫਾਜ਼ਿਲਕਾ ਸਾਡਾ ਜੀ।
ਤੁਹਾਡੀ ਵੀਡੀਓ ਕਾਫੀ ਵਾਇਰਲ ਹੋਈ ਸੀ।
ਹਾਂ, ਜ਼ੀਰਾ ਫੈਕਟਰੀ ਦੇ ਵਿੱਚ ਜਿਹੜਾ ਡਾਂਗ ਚੱਲੀ ਸੀ, ਉਹ ਮੇਰੀ ਚੱਲੀ ਵੀ ਸੀ।
ਫਿਰ ਤੁਹਾਡੇ ਤੇ ਕਾਰਵਾਈ ਵੀ ਹੋਈ ਸੀ ਉਹ ਤੋਂ ਬਾਅਦ?
ਹਾਂ, ਪਰਚਾ ਹੋਇਆ ਸੀਗਾ, ਉਹ ਜਦੋਂ ਰਫਾ ਦਫਾ ਹੋ ਗਿਆ ਵਿੱਚ ਹੀ।
ਰਫਾ ਦਫਾ ਹੋ ਗਿਆ। ਹਾਂਜੀ। ਪਰੇਸ਼ਾਨ ਤਾਂ ਪੁਲਿਸ ਨੇ ਕੀਤਾ ਹੋਊ?
ਪਰੇਸ਼ਾਨ ਤਾਂ ਸਾਨੂੰ ਇੱਕ ਦੋ ਦਿਨ ਹੀ ਕੀਤਾ, ਬਾਕੀ ਨਹੀਂ।
ਤੇ ਤੁਹਾਨੂੰ ਕੀ ਉੱਥੇ ਇਦਾਂ ਦੀ ਜ਼ਰੂਰਤ ਪੈ ਗਈ ਸੀ ਕਿ ਤੁਹਾਨੂੰ ਇੰਨਾ ਅੱਗੇ ਵੱਧ ਕੇ ਪੁਲਿਸ ਪ੍ਰਸ਼ਾਸਨ ਨਾਲ ਇਸ ਤਰ੍ਹਾਂ?
ਜਿਹੜਾ ਸਾਡਾ ਅੱਜ ਇੱਥੇ ਜਿਹੜਾ ਆਹ ਹਾਲ ਹੈ ਇੱਥੇ ਕੀਤਾ ਸਾਡਾ ਸਰਕਾਰ ਨੇ, ਇਹੀ ਹਾਲ ਸਾਡਾ ਉੱਥੇ ਹੋਇਆ ਸੀਗਾ। ਸਾਡੇ ਲਾਠੀ ਚਾਰਜ ਕੀਤਾ, ਮੇਰੇ ਲਾਠੀਆਂ ਮਾਰੀਆਂ ਸੀ, ਬਹੁਤ ਜ਼ਿਆਦਾ ਸੋਟੀਆਂ ਮਾਰੀਆਂ ਸੀਗੀਆਂ। ਸੋਟੀਆਂ ਮਾਰੀਆਂ ਜਦੋਂ ਮੈਂ ਬਹੁਤ ਮਿੰਨਤਾਂ ਕੀਤੀਆਂ ਵੀ ਯਾਰ ਤੁਸੀਂ ਐਂ ਨਾ ਕਰੋ, ਸਾਡੇ ਧੀ ਪੁੱਤੋਂ। ਜਦੋਂ ਮੇਰੇ ਆਹ ਉਂਗਲ ਹਜੇ ਵੀ ਕਈ ਵਾਰੀ ਦਰਦ ਕਰਦੀ ਰਹਿੰਦੀ ਹੈ, ਆਹ ਇਸ ਤੇ ਸੱਟ ਵੱਜੀ ਵੀ ਹਜੇ ਵੀ।
ਉੱਥੇ ਵੱਜੀ ਸੀ?
ਹਾਂ, ਉੱਥੇ ਵੱਜੀ, ਹਜੇ ਵੀ ਕਈ ਵਾਰ ਠੰਡ ਠੁੰਡ 'ਚ ਦਰਦ ਕਰਨ ਲੱਗ ਜਾਂਦੀ ਹੈ। ਫਿਰ ਜਦ ਸੱਟ ਵੱਜੀ, ਫਿਰ ਮੈਂ ਪਰਮਾਤਮਾ ਦੀ ਮਿਹਰ ਹੋਈ, ਕੋਈ ਗੁੱਸਾ ਆਇਆ, ਫਿਰ ਉੱਥੇ ਲਾਠੀ ਚਾਰਜ ਹੋਇਆ ਸਾਡਾ।
ਸਾਰੇ ਅੱਗੇ ਭੱਜਦੇ ਦਿਖਾਈ?
ਸਾਰੇ ਫਿਰ ਅੱਗੇ ਭੱਜੇ ਐ। ਜਿਹੜਾ ਉੱਥੋਂ ਦਾ ਐਸਪੀ ਸੀਗਾ, ਉਹ ਆਂਹਦਾ ਸੀਗਾ ਇੱਥੋਂ ਦੀ ਚਿੜੀ ਨਹੀਂ ਫਰਕਦੀ, ਫਿਰ ਚਿੜੀ ਫਰਕਾ ਕੇ ਵਿਖਾਈ ਉਹਨੂੰ। ਇਹ ਮੋਦੀ ਨੂੰ ਕਰਨਾ ਸੀ ਇੱਥੇ ਸੀ ਜਿਹੜਾ ਇਹ ਹਾਲ ਸੀਗਾ।
ਪਰ ਇੱਥੇ ਸ਼ਾਂਤੀ ਨਾਲ ਚੱਲ ਰਿਹਾ?
ਇੱਥੇ ਸ਼ਾਂਤੀ ਨਾਲ ਚੱਲ ਰਿਹਾ ਸਾਡਾ। ਜਦੋਂ ਦੇ ਪ੍ਰਧਾਨ ਜੀ ਮਰਨ ਵਰਤ ਤੇ ਬੈਠੇ ਆ, ਉਦੋਂ ਦੇ ਸਾਡੇ ਪਹਿਰੇ ਚੱਲਦੇ ਸੀ ਇੱਥੇ। ਮੈਂ ਪਹਿਰਿਆਂ ਦੇ ਉੱਤੇ ਵੀ 24-24 ਘੰਟੇ ਅਸੀਂ ਪਹਿਰਿਆਂ ਤੇ ਕੱਢਦੇ ਰਹੇ ਹਾਂ। ਜਿਹੜਾ ਸਾਨੂੰ ਫਿਰ ਇੱਧਰ ਮਰਨ ਵਰਤ ਦਾ ਸਾਡਾ ਜਦੋਂ ਸੱਦਾ ਆ ਗਿਆ, ਸਾਡਾ ਪਹਿਲਾਂ ਸੱਦਾ ਆਇਆ ਸੀਗਾ, ਅਮਰਜੀਤ ਵੀੜਾ ਨਾਂ ਲਿਖਿਆ ਗਿਆ, ਉਹ ਤੋਂ ਬਾਅਦ ਮਰਨ ਵਰਤ ਦਾ ਨਾਂ ਆ ਗਿਆ, ਅਸੀਂ ਪਹਿਰਾ ਛੱਡ ਕੇ ਮਰਨ ਵਰਤ ਤੇ ਆ ਕੇ ਬਹਿ ਗਏ।
ਫਿਰ ਪ੍ਰਸ਼ਾਸਨ ਦੀ ਤਾਂ ਹੀ ਹਿੰਮਤ ਨਹੀਂ ਪਈ ਜੀ, ਤੇ ਅਜਿਹੇ ਯੋਧੇ ਸੀਗੇ ਜਿਹੜੇ ਪਹਿਰੇ ਦੇ ਰਹੇ ਸੀਗੇ ਸਰਦਾਰ ਜਗਜੀਤ ਸਿੰਘ।
ਹਾਂ, ਮੇਨ ਨਾਕੇ ਤੇ ਸਾਨੂੰ ਠੱਲਿਆ ਸੀ, ਮੇਨ ਨਾਕਾ ਸੀਗਾ ਸਾਡਾ, ਫਾਜ਼ਿਲਕਾ ਜ਼ਿਲ੍ਹੇ ਦਾ ਮੇਨ ਨਾਕਾ ਲਾਇਆ ਸੀ।
ਸਪੈਸ਼ਲ ਡਿਊਟੀ ਲੱਗਦੀ ਹੋਊ ਫਿਰ?
ਸਪੈਸ਼ਲ ਡਿਊਟੀ, ਸਪੈਸ਼ਲ। ਸਾਡੀ 24-24 ਘੰਟੇ ਡਿਊਟੀ ਲੱਗ ਜਾਂਦੀ। ਜਦੋਂ ਕੋਈ ਪ੍ਰਸ਼ਾਸਨ ਨੇ ਆਉਣਾ ਇੱਥੇ ਮਿਲਣ ਆਉਣਾ, ਸਾਡੀ 24 ਘੰਟੇ ਡਿਊਟੀ ਲੱਗ ਜਾਂਦੀ ਸੀ। ਅਸੀਂ 24-24 ਘੰਟੇ ਦੇ ਉੱਥੇ ਖੜੇ ਰਹਿੰਦੇ ਸੀ।
ਤੇ ਹੁਣ ਇੱਥੇ ਜੂਸ ਪਿਆ ਕੇ ਪ੍ਰਧਾਨ ਜੀ ਗੱਲ ਕਰਕੇ ਮਰਨ ਵਰਤ ਖਤਮ ਕਰਾਇਆ ਜਾਣਾ ਜੀ। ਤੇ ਅੱਗੇ ਫਿਰ ਕਿਸ ਤਰ੍ਹਾਂ ਦੀ, ਇੱਥੇ ਹੀ ਰਹਿਣਾ ਹੈ ਜਾਂ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਹੁਣ ਖੜੋਤ ਆ ਜਾਣੀ ਆ, ਬਹੁਤ ਲੋਕਾਂ ਨੇ ਵਾਪਸ ਚਲੇ ਜਾਣਾ ਹੈ, ਮਰਨ ਵਰਤ ਕਰਕੇ ਹੀ ਇੱਥੇ ਜਿਹੜਾ ਸੀਗਾ ਕਿਸਾਨ।
ਨਹੀਂ ਜੀ, ਨਹੀਂ, ਨਹੀਂ, ਇੱਥੇ ਰਹਾਂਗੇ। ਜਿੰਨੀ ਦੇਰ ਤੱਕ ਸਾਡਾ ਮੰਗਾਂ ਨਾ ਸਾਡੇ ਪੂਰੇ ਝੋਲੀ ਦੇ ਵਿੱਚ ਪੈਣਗੀਆਂ, ਉਨੀ ਦੇਰ ਤੱਕ ਅਸੀਂ ਇੱਥੇ ਰਹਾਂਗੇ, ਕਿਤੇ ਨਹੀਂ ਜਾਣਾ। ਅਸੀਂ ਇੱਥੇ ਜਿਹੜਾ ਸਾਡਾ ਡੇਰਾ ਹੈ, ਇੱਥੇ ਜਚੇ ਰਹਿਣਗੇ, ਅਜੇ ਅਸੀਂ ਕਿਤੇ ਨਹੀਂ ਜਾਣਾ। ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਝੋਲੀ ਦੇ ਵਿੱਚ ਨਾ ਪਾਉਣਗੇ, ਉਨੀ ਦੇਰ ਅਸੀਂ ਕਿਸੇ ਨੇ ਹੱਲ ਕੇ ਜਾਣਾ। ਇਹ ਸਾਡੇ ਧਰਨੇ ਉਵੇਂ ਦੇ ਉਵੇਂ ਚਾਲੂ ਹੋਣਗੇ, ਜਿੰਨੀ ਦੇਰ ਤੱਕ ਸਾਡੀ ਮੰਗ ਨਾ ਪੂਰੀ ਹੋਊਗੀ।
ਜੀ, ਸੋ ਇਹ ਕਿਸਾਨ ਨੇ ਕਹਿੰਦੇ ਜਿੰਨੀ ਦੇਰ ਤੱਕ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਉਨੀ ਦੇਰ ਤੱਕ ਸਾਡੇ ਡੇਰੇ ਇੱਥੇ ਹੀ ਰਹਿਣਗੇ, ਅਸੀਂ ਡਟੇ ਰਹਾਂਗੇ। ਹੋਰ ਵੀ ਕਿਸਾਨ ਨੇ, ਇੱਕ ਕਿਸਾਨ ਤੁਹਾਨੂੰ ਦਿਖਾਉਂਦੇ ਆ। ਤੁਸੀਂ ਵੀਡੀਓ ਦੇਖੀ ਹੋਣੀ Punjabi lok channel ਤੇ, ਕਾਫੀ ਭਾਵੁਕ ਹੋ ਜਾਂਦੇ ਨੇ ਜਦੋਂ ਸੀਨੀਅਰ ਪੱਤਰਕਾਰ ਜਗਦੀਪ ਥਲੀ ਗੱਲ ਕਰਦੇ ਨੇ ਤਾਂ ਉਹ ਕਾਫੀ ਭਾਵੁਕ ਦਿਖਾਈ ਦਿੰਦੇ ਨੇ, ਜਿਸ ਦਿਨ ਕਿਸਾਨ ਮਹਾਪੰਚਾਇਤ ਸੀਗੀ ਖਨੌਰੀ ਤੇ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਰੁਲਦੂ ਸਿੰਘ ਆ ਜੀ।
ਰੁਲਦੂ ਸਿੰਘ ਜੀ, ਜਿਸ ਦਿਨ ਮਹਾ ਪੰਚਾਇਤ ਸੀਗੀ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਸਟੇਜ ਤੋਂ ਵਾਪਸ ਲੈ ਕੇ ਆਏ ਨੇ ਜਾਂ ਉੱਥੇ ਲੈ ਕੇ ਗਏ ਨੇ, ਹਾਲਾਤ ਦੇਖ ਕੇ ਬੜੇ ਭਾਵੁਕ ਹੋਏ ਸੀਗੇ, ਤੁਸੀਂ ਰੋ ਰਹੇ ਸੀਗੇ।
ਹਾਂਜੀ, ਮੈਂ ਹੀ ਭਾਵੁਕ ਹੋਇਆ ਸੀਗਾ।
ਹਾਂ, ਤੇ ਹੁਣ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਉਹਨਾਂ ਦਾ ਚਿਹਰਾ ਵੇਖ ਕੇ ਮੇਰਾ ਭਾਵੁਕ ਹੋ ਗਿਆ ਜੀ ਮੈਂ। ਹੁਣ ਬਿਲਕੁਲ ਚੜ੍ਹਦੀ ਕਲਾ 'ਚ ਹਾਂ। ਅਸੀਂ ਹੁਣ 111 ਸੀਗੇ ਤੇ ਹੁਣ 1100 ਬੈਠਾਂਗੇ ਜੇ ਸਾਨੂੰ ਸਰਕਾਰ ਨਾ ਫੇਰ ਵੀ ਮੰਨੂਗੀ ਤਾਂ।
ਹਾਂ, 1100।
ਗੋਡਨਾ ਪਰ ਕਰਾਂਗੇ ਅਸੀਂ ਸਰਕਾਰ ਨੂੰ, ਹਟਦੇ ਨਹੀਂ ਗੇ ਹੁਣ।
ਬਲਾਕ ਸਾਡਾ ਬਾਜਾਖਾਨਾ ਹੈ, ਜ਼ਿਲ੍ਹਾ ਫਰੀਦਕੋਟ ਹੈ, ਪਿੰਡ ਲਾਂਭ ਵਾਲੀ ਹੈ। ਅਸੀਂ ਪਿੱਛੇ ਨਾ ਹਟਾਂਗੇ ਕਦੇ ਵੀ। ਸੂਰਮੇ ਅਸੀਂ ਯੋਧੇ, ਦਸਵੇਂ ਪਾਤਸ਼ਾਹ ਦੀ ਕੌਮ ਆ ਅਸੀਂ।
ਉਸ ਦਿਨ ਭਾਵੁਕ ਹੋਏ ਬਹੁਤ ਲੋਕਾਂ ਨੇ ਕਿਹਾ ਕਿ ਬਹੁਤ ਹਾਲਾਤ ਖਰਾਬ ਨੇ, ਤੁਹਾਨੂੰ ਦੇਖ ਕੇ ਬਹੁਤ ਲੋਕ ਵੀ ਭਾਵੁਕ ਹੋਏ। ਤੇ ਫਿਰ ਤੁਹਾਡੇ ਮਨ 'ਚ ਜਦੋਂ ਮਰਨ ਵਰਤ ਦਾ ਐਲਾਨ ਹੋਇਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ 100 ਜਿਹੜੇ 11 ਮਰਜੀਵੜੇ ਨੇ ਉਹ ਮਰਨ ਵਰਤ ਤੇ ਬੈਠਣਗੇ, ਉਹਦੇ ਹਾਲਾਤ ਦੇਖ ਕੇ ਤੁਸੀਂ ਭਾਵੁਕ ਹੋ ਗਏ ਸੀ। ਤੁਹਾਡੇ ਮਨ 'ਚ ਨਹੀਂ ਆਇਆ ਕਿ ਸਰਕਾਰ ਤਾਂ ਜ਼ਾਲਮਾ, ਸਰਕਾਰ ਨੇ ਮੰਨਣਾ ਨਹੀਂ, ਜੇ ਅਸੀਂ ਬੈਠ ਗਏ ਕੋਈ ਨੁਕਸਾਨ ਨਾ ਹੋ ਜੇ?
ਉਹਦਾ ਸਰਕਾਰ ਨੂੰ ਚਾਹੀਦਾ ਸੀਗਾ ਵੀ ਇਹਨਾਂ ਜਦੋਂ ਮਹਾ ਪੰਚਾਇਤ ਇਕੱਠੀ ਹੋਈ ਹੈ ਤੇ ਵੀ ਅਸੀਂ ਗੋਲੀਆਂ ਪਰ ਉਦਾਂ ਹੀ ਹੋ ਜਗੇ, ਹੁਣ ਵੀ ਹੋਏ ਹੈ।
ਨਹੀਂ, ਤੁਹਾਨੂੰ ਡਰ ਨਹੀਂ ਹੋਇਆ ਕਿ ਸਰਦਾਰ ਜਗਜੀਤ ਸਿੰਘ ਦੇ ਇਹ ਹਾਲਾਤ ਹੋ ਗਏ ਨੇ, ਤੁਸੀਂ ਉਹਨਾਂ ਨੂੰ ਦੇਖ ਕੇ ਭਾਵੁਕ ਹੋ ਗਏ ਸੀ ਕਿ ਸਾਡੇ ਨਾਲ ਨਾ ਇਹ ਹੋ ਜੇ?
ਹੋ ਜੂ ਤਾਂ ਜੀ, ਕੋਈ ਗੱਲ ਨਹੀਂ, ਅਸੀਂ ਤਿਆਰ ਹਾਂ, ਬਿਲਕੁਲ ਚੜ੍ਹਦੀ ਕਲਾ 'ਚ ਹਾਂ, ਤਿਆਰ ਬਰ ਤਿਆਰ ਹਾਂ ਸਿੰਘ ਅਸੀਂ। ਅਸੀਂ ਹੁਣ ਘਰੋਂ ਆਗਿਆ ਲਈ ਆ ਸਾਡੀ ਤੇ ਚੜ੍ਹਦੀ ਕਲਾ 'ਚ ਹਾਂ ਬਿਲਕੁਲ।
ਜੀ ਜੀ, ਹਾਂਜੀ ਬਾਪੂ ਜੀ।
ਹੁਣ ਸਾਨੂੰ ਨਾ ਵੱਲ ਆ ਗਿਆ। ਪਹਿਲਾਂ ਪਹਿਲਾਂ ਹੁੰਦਾ ਸੀ ਭੈ ਯਾਰ ਵੀ ਖਰ ਖਰ ਕੀ ਹੋਊਗਾ, ਭੁੱਖ ਲੱਗੂ, ਭੁੱਖ ਨਾਲ ਮਰ ਜਾਂਗੇ। ਅੱਗੇ ਘਰੇ ਰੋਟੀ ਇੱਕ ਘੰਟਾ ਲੇਟ ਹੋ ਜੇ, ਅਸੀਂ ਭਰਥੂ ਪਾ ਦੇਣਾ ਚੁੱਲ੍ਹਿਆਂ ਤੇ, ਵੀ ਮਾਂ ਅੱਜ ਰੋਟੀ ਨਹੀਂ ਪਕਾਈ, ਉਹ ਨਹੀਂ ਕੀਤਾ, ਵਾਹ ਨਹੀਂ ਕੀਤਾ। ਹੁਣ ਸਾਡੇ ਹੌਸਲੇ ਬੁਲੰਦ ਹੈ। ਸਾਨੂੰ 5 ਦਿਨ ਹੋ ਗਿਆ, ਸਾਡੇ ਮਨ ਦੇ ਚਿਹਰੇ ਦਾ ਮੈਂ ਉੱਡੂ ਕਰਦੇ ਆ, ਕੋਈ ਅਰਦਾਸ ਤਾਂ ਨਹੀਂ। ਹੁਣ ਹੀ ਵੱਲ ਸਿੱਖ ਲਿਆ। ਹੁਣ ਜੇ ਸਰਕਾਰ ਨਾ ਨਾ ਕਿਸੇ ਪਾਸੇ ਤੁਹਾਨੂੰ ਪਤਾ ਲੱਗਿਆ ਕਰੂਗੀ। ਅਸੀਂ ਹੁਣ ਜਿੰਨੇ ਵੀ ਵੱਧ ਤੋਂ ਵੱਧ ਉਹਦੀ ਬਹਿ ਕਰੇ ਮਰ ਵਰਤੀ, ਸਾਨੂੰ ਕੋਈ ਪਰਵਾਹ ਨਹੀਂ। ਜਜ਼ਬੇ ਖੁੱਲ ਗਏ ਆ ਸਾਨੂੰ, ਗੁਰੂ ਸਾਹਿਬ ਦਾ ਥਾਪੜਾ, ਬਾਬੇ ਨਾਨਕ ਦੀ ਮਿਹਰ ਆ, ਅਸੀਂ ਨੇਰੀਆਂ ਲਿਆ ਦਿਆਂਗੇ।
ਕੀ ਨਾਮ ਹੈ ਜੀ?
ਮੇਰਾ ਨਾਮ ਰਜਵੰਤ ਸਿੰਘ ਆ ਜੀ, ਮੈਂ ਮਾਛੀਵਾੜਾ ਸਾਹਿਬ ਤੋਂ ਆ।
ਜੀ।
ਤੇ ਮੈਂ ਮਾਛੀਵਾੜਾ ਸਾਹਿਬ ਗਿਆ ਹੋਇਆ ਸੀਗਾ, ਜਦ ਮੈਨੂੰ ਪਤਾ ਲੱਗਿਆ ਮੈਂ ਰੋਟੀ ਵੀ ਨਹੀਂ ਖਾਧੀ ਜੀ।
ਅੱਛਾ ਜੀ।
ਮੈਂ ਉੱਥੋਂ ਗੱਡੀ ਭਜਾ ਕੇ ਮੈਂ ਕਿਹਾ ਯਾਰ ਤੂੰ ਲਾਈਨ 'ਚ ਖੜ ਜਾ, ਜਾਨੂੰ ਮੇਰਾ ਨਾਂ ਲਿਖਾ ਦੇ।
ਰੋਟੀ ਵੀ ਨਹੀਂ ਖਾਧੀ ਜੀ। ਬਹੁਤ ਸਾਰੇ ਸੱਜਣ ਤਾਂ ਇਹ ਸੋਚਦੇ ਨੇ ਬਈ ਹੁਣ ਜੀ ਮਰਨ ਵਰਤ ਤੇ ਬੈਠਣਾ ਹੈ, ਚਲੋ ਪਹਿਲਾਂ ਕੁਝ ਖਾ ਪੀ ਲਈਏ, ਰੱਜ ਲਈਏ, ਤੇ ਕਈ ਦਿਨ ਫਿਰ ਭੁੱਖੇ ਵੀ ਰਹਿਣਾ ਪੈ ਸਕਦਾ ਹੈ।
ਮੈਂ ਰੋਟੀ ਵੀ ਨਹੀਂ ਖਾ ਕੇ ਆਇਆ ਜੀ। ਮੇਰਾ ਮਰਨ ਵਰਤ ਦਾ ਇੱਕ ਦਿਨ ਪਹਿਲਾਂ ਹੀ ਸਟਾਰਟ ਹੋ ਗਿਆ ਜੀ। ਮੈਂ ਉਦਣ ਮੈਂ ਲੈ ਕੇ ਗੱਡੀ ਲੈ ਕੇ ਦਵਾ ਦੇ ਕੇ ਭੱਜਿਆ, ਮੈਂ ਮਸਾਂ 2:15 ਵਜੇ ਉੱਪੜਿਆ ਜੀ। ਮੈਂ ਬੰਦਾ ਆਦਾ, ਮੈਂ ਕਿਹਾ ਵੀ ਤੂੰ ਲਾਈਨ 'ਚ ਖੜ ਜਾ, ਮੇਰਾ ਨਾਂ ਲਿਖਾ ਦੇ। ਤੇ ਮੇਰੇ ਘਰ ਮੇਰੀ ਭੈਣ ਦੇ ਬੇਟੇ ਦੀ ਸੀਗਾ ਮੰਗਣਾ ਸੀਗਾ ਜੀ, ਰੋਕ ਸੀਗੀ। ਮੇਰੀ ਭੈਣ ਅੱਜ ਬਹੁਤ ਜਾਣਦੇ ਰੋਈ ਉਹ। ਕਹਿੰਦੀ ਵੀਰੇ ਮੈਂ ਤੈਨੂੰ ਉਡੀਕਦੀ ਸੀਗੀ ਵੀ ਮੈਨੂੰ ਇਹ ਨਹੀਂ ਸੀਗਾ ਵੀ ਮੇਰਾ ਪਿਓ ਨਹੀਂਗਾ, ਵੀ ਤੂੰ ਬੜਾ ਤੂੰ ਪਿਓਆਂ ਦੀ ਜਗ੍ਹਾ ਤੇ ਖੜੇਗਾ। ਮੈਂ ਕਿਹਾ ਭੈਣੇ, ਸਾਡਾ ਲੀਡਰ ਆਪਣੀ ਜ਼ਿੰਦਗੀ ਦਾਅ ਤੇ ਲਾਈ ਬੈਠਾ, ਇਹਦੇ ਨਾਲੋਂ ਪਹਿਲਾਂ ਮੈਨੂੰ ਉਹ ਆ।
ਤੇ ਭੈਣ ਦੇ ਫਿਰ ਬਹੁਤ ਭਾਵਨਾਵਾਂ ਹੋਣਗੀਆਂ ਕਿ ਵੀਰ ਤੇ ਬੜੀਆਂ ਉਮੀਦਾਂ ਸੀਗੀਆਂ, ਵੀਰ ਉੱਥੇ ਬੈਠਾ। ਤੁਸੀਂ ਭਾਵੁਕ ਵੀ ਹੋ ਰਹੇ ਹੋ, ਅੱਖਾਂ ਤੁਹਾਡੀਆਂ ਨਮ ਹੋ
ਹਾਂਜੀ, ਮੇਰਾ ਉਦਣ ਵੀ ਰੋਣਾ ਨਿਕਲ ਗਿਆ ਸੀਗਾ। ਤੇ ਅਕਸਰ ਭੈਣ ਨੇ ਭਾਈ ਨੂੰ ਉਡੀਕਣਾ ਹੁੰਦਾ।
ਮੈਂ ਉਹਦੇ ਨਾਲੋਂ ਪਹਿਲਾਂ ਕਿਸਾਨੀ ਦਾ ਮੈਂ ਇਹਨਾਂ ਵਾਸਤੇ, ਮੈਂ ਕਿਹਾ ਵੀ ਲੋਕਾਂ ਵਾਸਤੇ ਆਪਣੀ ਜ਼ਿੰਦਗੀ ਦਾਅ ਤੇ ਲਾਈ ਆ ਜੀ। ਪਰ ਅਸੀਂ ਅਜੇ ਵੀ ਸਾਡਾ ਉੱਠਣ ਦਾ ਕੋਈ ਇਰਾਦਾ ਨਹੀਂ ਸੀਗਾ ਜੀ। ਅਸੀਂ ਕਹਿੰਦੇ ਸੀ ਵੀ ਓਨੇ ਦਿਨ ਜਿੰਨਾ ਚਿਰ ਇਹਦਾ ਕੋਈ ਫੈਸਲਾ ਨਹੀਂ ਹੁੰਦਾ, ਪੱਕਾ ਫੈਸਲਾ ਨਹੀਂ ਹੁੰਦਾ, ਅਸੀਂ ਓਨਾ ਦਿਨ ਬੈਠਾਂਗੇ ਜੀ। ਅਸੀਂ ਤਾਂ ਇਹਦਾ ਮਿੱਥ ਕੇ ਹੀ ਆਏ ਸੀਗੇ ਜੀ।
ਜੀ, ਸੋ ਇਹ ਜਜ਼ਬੇ ਨੇ ਜੀ ਕਿਸਾਨਾਂ ਦੇ। ਇਹ ਕਹਿੰਦੇ ਹੁਣ ਅਸੀਂ ਦਬਦੇ ਨਹੀਂ, ਸਾਨੂੰ ਤਜਰਬਾ ਆ ਗਿਆ ਏ। ਸੋ ਇੱਕ ਵੀਰ ਨੇ ਜਿਹੜੇ, ਉਹਨਾਂ ਦੀ ਕਾਫੀ ਵੀਡੀਓ ਵਾਇਰਲ ਹੋ ਰਹੀ ਸੀ, ਜਿਹੜੇ ਭਾਵੁਕ ਹੋ ਰਹੇ ਸੀਗੇ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ?
ਰਤਨ ਸਿੰਘ ਹੈ ਜੀ।
ਰਤਨ ਸਿੰਘ ਜੀ, ਕਾਫੀ ਵੀਡੀਓ ਵਾਇਰਲ ਹੋ ਰਹੀ ਆ, ਵੀਰ ਭਾਵੁਕ ਹੋ ਗਿਆ ਸੀਗਾ। ਰਤਨ ਸਿੰਘ ਕਾਫੀ ਨਮ ਦਿਖਾਈ ਦੇ ਰਹੇ ਸੀਗੇ, ਹੁਣ ਕੀ ਮਹਿਸੂਸ ਕਰਦੇ ਹੋ?
ਹੁਣ ਕਾਫੀ ਖੁਸ਼ੀ ਹੈ ਜੀ, ਤੇ ਬਾਕੀ ਥੋੜਾ ਬੱਚਿਆਂ ਕਰਕੇ ਹੋ ਜਾਂਦਾ ਜੀ। ਮਤਲਬ ਬੱਚੇ ਪਿੱਛੇ ਜ਼ਿਆਦਾ ਕਰਦੇ ਸੀਗੇ, ਕਿਉਂਕਿ ਮੇਰੇ ਬੇਟੀਆਂ ਹੀ ਹੈਗੀਆਂ ਤਿੰਨ ਬੇਟੀਆਂ, ਥੋੜਾ ਜ਼ਿਆਦਾ ਪਿਆਰ ਕਰਦੀਆਂ ਹੁੰਦੀਆਂ, ਉਹਦੇ ਕਰਕੇ ਥੋੜਾ ਮਤਲਬ ਹੋ ਜਾਂਦਾ ਸੀ। ਪਰ ਮਤਲਬ ਦੂਸਰੇ ਪਾਸੇ ਅਸੀਂ ਸਾਡੇ ਪ੍ਰਧਾਨ ਜੀ ਨੂੰ ਵੇਖ ਕੇ ਚੜ੍ਹਦੀ ਕਲਾ 'ਚ ਸੀ, ਤੇ ਕਿਉਂਕਿ ਉਹ ਉਹਨਾਂ ਨੂੰ ਅੱਜ 55 ਦਿਨ ਹੋ ਗਏ ਬੈਠਿਆਂ ਨੂੰ, ਤਾਂ ਉਹਨਾਂ ਨੂੰ ਵੇਖ ਕੇ ਸਾਨੂੰ ਹੌਸਲਾ ਤਾਂ ਬਹੁਤ ਸੀਗਾ।
ਬਾਈ ਜੀ, ਤੁਸੀਂ ਜਿਸ ਤਰ੍ਹਾਂ ਭਾਵੁਕ ਹੋਏ ਹੋ, ਮੈਂ ਇਸ ਤਰ੍ਹਾਂ ਲੱਗ ਰਿਹਾ ਕਿ ਤੁਹਾਡੇ ਮਨ 'ਚ ਸੀਗਾ ਕਿ ਸਰਕਾਰਾਂ ਜ਼ਾਲਮ ਨੇ, ਉਹਨਾਂ ਨੇ ਮੰਨਣਾ ਨਹੀਂ, ਹੁਣ ਪਰਿਵਾਰ ਨਾਲ ਵਿਛੋੜਾ ਦੇ ਕੇ ਇੱਥੋਂ ਜਾਣਾ ਪਊ।
ਬਿਲਕੁਲ ਜੀ, ਆਹੀ ਸੀਗਾ। ਦੇਖੋ ਜੀ, ਮਤਲਬ ਬੱਚੇ ਛੱਡ ਕੇ ਆਉਣਾ ਤਾਂ ਔਖਾ ਸੀ, ਪਰ ਦੂਜੇ ਪਾਸੇ ਇਹ ਸੋਚਿਆ ਸੀ ਵੀ ਜੇ ਮੰਨ ਕੇ ਚੱਲ ਸਾਡੇ ਕੋਲੇ ਜ਼ਮੀਨਾਂ ਨਾ ਰਹੀਆਂ ਤਾਂ ਅਸੀਂ ਬੱਚੇ ਪਾਲਾਂਗੇ ਕਾਹਦੇ ਨਾਲ? ਉਸ ਮਤਲਬ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਤੇ ਮਤਲਬ ਇਹ ਕਦਮ ਚੱਕਿਆ ਜੀ ਅਸੀਂ, ਮਤਲਬ ਸਾਨੂੰ ਇਹ ਜ਼ਰੂਰੀ ਲੱਗਿਆ।
ਮਨ 'ਚ ਆਉਂਦਾ ਸੀਗਾ ਕਿ ਅੱਜ ਤੋਂ ਬਾਅਦ ਕਦੇ ਬੱਚਿਆਂ ਨੂੰ ਮਿਲਣਾ ਨਹੀਂ, ਇਹ ਆ ਰਿਹਾ ਸੀ ਮਨ 'ਚ?
ਹਾਂ ਸੀ ਜੀ, ਮਨ 'ਚ ਇਹ ਤਾਂ ਸੀਗਾ, ਤਾਂ ਹੀ ਮਤਲਬ ਬੱਚਿਆਂ ਨੂੰ ਪਤਾ ਲੱਗਿਆ ਤਾਂ ਉਹ ਵੀ ਮਤਲਬ ਜ਼ਿਆਦਾ ਤਾਂ ਹੀ ਹੁੰਦੇ ਸੀ, ਉਹਨਾਂ ਨੂੰ ਆਏ ਸੀ ਵੀ ਪਾਪਾ, ਕਿਉਂਕਿ ਮੈਂ ਕਾਫੀ ਦਿਨ ਪਹਿਲਾਂ ਤੋਂ ਹੀ ਇੱਥੇ ਮਤਲਬ ਸੀਗਾ ਡਿਊਟੀ ਤੇ, ਤੇ ਉਹਨਾਂ ਨੂੰ ਐ ਸੀ ਵੀ ਪਾਪਾ ਨੂੰ ਪਹਿਲਾਂ ਹੀ ਕਿੰਨੇ ਦਿਨ ਹੋ ਗਏ ਗਿਆ ਨੂੰ, ਤੇ ਹੁਣ ਪਤਾ ਨਹੀਂ ਵੀ ਆਉਣਗੇ ਜਾਂ ਨਹੀਂ।
ਤੇ ਹੁਣ ਵੀ ਤੁਸੀਂ ਭਾਵੁਕ ਹੋ ਰਹੇ ਹੋ?
ਹਾਂ ਜੀ, ਵੈਸੇ ਅੱਜ ਤਾਂ ਚਲੋ ਖੁਸ਼ੀ ਆ, ਤੇ ਬਾਕੀ ਬੱਚੇ ਵੀ ਖੁਸ਼ ਨੇ ਅੱਜ ਤਾਂ।
ਠੀਕ ਹੈ, ਇਹ ਹੌਸਲੇ ਚੜ੍ਹਦੀ ਕਲਾ 'ਚ।
ਹਾਂਜੀ, ਚੜ੍ਹਦੀ ਕਲਾ 'ਚ।
ਸੋ ਇਹ ਕਿਸਾਨ ਨੇ ਜਿਹੜੇ ਮਰਨ ਵਰਤੇ ਬੈਠੇ ਸੀਗੇ, ਕਾਫੀ ਕਿਸਾਨਾਂ ਦੀਆਂ ਭਾਵੁਕ ਹੁੰਦੇ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਨੇ, ਪਰ ਉਹ ਅੱਜ ਕਹਿ ਰਹੇ ਨੇ ਕਿ ਚੜ੍ਹਦੀ ਕਲਾ 'ਚ ਆ। ਅਸੀਂ ਜਦੋਂ ਤੱਕ ਸਰਕਾਰਾਂ ਇਹ ਮੰਗਾਂ ਮੰਨਣਗੀਆਂ ਨਹੀਂ, ਅਸੀਂ ਇੱਥੇ ਡਟੇ ਰਹਾਂਗੇ, ਮੰਗਾਂ ਮਨਵਾ ਕੇ ਉਹ ਵਾਪਸ ਜਾਵਾਂਗੇ। ਫਿਲਹਾਲ ਤੁਸੀਂ ਬਣੇ ਰਹੋ Punjabi lok channel ਦੇ ਨਾਲ। ਕੈਮਰਾਮੈਨ ਗੁਰਪ੍ਰੀਤ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਖਨੌਰੀ।